ਤੇ ਬਹੁਤ ਖੁਸ਼ੀ ਦਾ ਦਿਹਾੜਾ ਹੈ। ਬਾਬਾ ਜੀ ਦਾ ਜਿਹੜਾ ਭੰਡਾਰਾ, ਉਹ 46ਵਾਂ ਭੰਡਾਰਾ 17 ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈ ਔਰ ਬਾਬੇ ਬੂਟੇ ਸ਼ਾਹ ਜੀ ਦੀ ਕਾਰਡ ਦੇ ਵਿਮੋਚਨ ਵਿੱਚ ਸਾਡੇ ਸੀਨੀਅਰ ਬੜੇ ਹੀ ਉੱਘੇ ਆਸ਼ੀਸ਼ ਵਿਜ ਸਾਹਿਬ, ਜੁਗਲ ਜੀ, ਅਜੇ ਜੀ, ਗੱਬਰ ਜੀ, ਦੇਸਰਾਜ ਜੀ ਤੇ ਸਭ ਸਾਡੇ ਨਾਲ ਬਾਬਾ ਜੀ ਦੇ ਦਰਬਾਰ 'ਚ ਆਏ ਹਾਂ ਅਸੀਂ ਤੇ ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਬਾਬਾ ਜੀ ਹਰ ਵਾਰੀ ਜਦੋਂ ਵੀ ਕੋਈ ਮੌਕਾ ਆਉਂਦਾ, ਇਹ ਜ਼ਰੂਰ ਸਾਨੂੰ ਕਾਲ ਕਰਦੇ ਆ ਤੇ ਅਸੀਂ ਵੀ ਬੜੀ ਖੁਸ਼ੀ ਦੇ ਨਾਲ ਬਾਬਾ ਜੀ ਦੇ ਜਿਹੜੇ ਸ਼ੁਭ ਦਿਹਾੜੇ ਦੇ ਵਿੱਚ ਸ਼ਾਮਲ ਹੋਏ ਹਾਂ। ਮੈਂ ਅਪੀਲ ਕਰਦਾ ਪਠਾਨਕੋਟ ਨਿਵਾਸੀਆਂ ਨੂੰ ਕਿ ਉਹ ਸਾਰੇ ਹੁੰਮ ਹੁਮਾ ਕੇ ਪਹੁੰਚਣ ਔਰ ਇਬਾਦਤ, ਇਹ ਮੇਲਾ ਨਹੀਂ, ਇਬਾਦਤ ਹੈ, ਉਹਦਾ ਆਸ਼ੀਰਵਾਦ ਗ੍ਰਹਿਣ ਕਰਨ ਔਰ ਲੋਕਾਂ ਦੇ ਵਿੱਚ ਸਦਭਾਵਨਾ ਔਰ ਪ੍ਰੇਮ ਦੀ ਭਾਵਨਾ ਉਤਪੰਨ ਹੋਏ ਔਰ ਆਪਣਾ ਪਠਾਨਕੋਟ ਖੁਸ਼ਹਾਲ ਹੋਵੇ। ਜੈ ਸ਼੍ਰੀ ਰਾਮ।
ਅੱਜ ਬੜੀ ਖੁਸ਼ੀ ਦਾ ਦਿਨ ਹੈ। ਅੱਜ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਸੀਂ ਔਰ ਬਾਬਾ ਜੀ ਬੂਟੀ ਸ਼ਾਹ ਜੀ ਦੇ ਵੀ ਚਰਨਾਂ ਦੇ ਵਿੱਚ ਅਸੀਂ ਸਾਰੇ ਲੋਕ ਇੱਥੇ ਇਕੱਠੇ ਹੋਏ ਹਾਂ। ਡੇਰਾ ਬਾਬਾ ਬੂਟੀ ਸ਼ਾਹ ਜੀ ਦਾ ਮਹਿਫਿਲ ਇਬਾਦਤ ਔਰ ਇਹਦੇ ਵਿੱਚ ਸ਼ਾਮਿਲ ਹੋਏ ਨੇ ਸਾਡੇ ਰਕੇਸ਼ ਬਬਲੀ ਜੀ, ਸਾਡੇ ਡਿਪਟੀ ਮੇਅਰ ਸਾਹਿਬ ਅਜੇ ਜੀ, ਜੁਗਲ ਜੀ, ਜੋਤੀ ਜੀ, ਦੇਸਰਾਜ ਜੀ ਔਰ ਗੱਬਰ ਜੀ, ਸਾਰੇ ਕੌਂਸਲਰ ਸਾਹਿਬ ਔਰ ਵੀ ਕਾਫੀ ਗਣਮਾਨੇ ਲੋਕ ਇੱਥੇ ਆਏ ਨੇ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਪਾਵਾਂ, ਮੈਂ ਮਾਫੀ ਚਾਹਾਂਗਾ। ਹਾਂਜੀ, ਅੱਛਾ, ਹਿੰਮਤ ਜੀ, ਇਹ ਮੇਰੇ ਕਾਲਜ ਦੇ ਦੋਸਤ ਵੀ ਹੈਗੇ ਨੇ, ਮੁੱਛਾਂ ਭਾਰੀਆਂ ਹੋ ਗਈਆਂ ਨੇ ਵੀ ਹੁਣ। ਤੇ ਅਸੀਂ ਇਕੱਠੇ ਰਹੇ ਹਾਂ ਔਰ ਵੀ ਕਾਫੀ ਗਣਮਾਨੇ ਔਰ ਇਸ ਡੇਰੇ ਦੇ ਸੇਵਾਦਾਰ ਸਾਰੇ, ਜਿਨ੍ਹਾਂ ਨੇ ਇਸ ਖੂਬਸੂਰਤ ਜਗ੍ਹਾ ਨੂੰ ਔਰ ਪਵਿੱਤਰ ਜਗ੍ਹਾ ਨੂੰ ਬਹੁਤ ਪਿਆਰ ਨਾਲ ਕੰਮ ਕਰਦੇ ਨੇ ਇੱਥੇ, ਜਿੰਨੇ ਵੀ ਸੇਵਕ ਹੈਗੇ ਨੇ ਬਾਬਾ ਜੀ ਦੇ। ਔਰ ਅੱਜ ਕਾਰਡ ਵਿਮੋਚਨ ਹੈ। ਹਰ ਸਾਲ ਦੀ ਤਰ੍ਹਾਂ ਬੂਟੀ ਸ਼ਾਹ ਜੀ ਲੋਕ ਸੇਵਾ ਵਾਸਤੇ ਬਹੁਤ ਕੁਝ ਕਰਦੇ ਨੇ ਔਰ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹ ਰਿਹਾ ਕਿ ਇੰਨਾ ਲੰਬਾ ਸੰਮੇਲਨ ਹੁੰਦਾ ਹੈ ਕਿ ਆਮ ਕੋਈ ਵੀ ਸੰਸਥਾ ਵਾਸਤੇ ਇਹ ਕੰਮ ਕਰਨਾ ਕੋਈ ਆਸਾਨ ਨਹੀਂ ਹੈ। ਮੈਂ ਮਾਫੀ ਚਾਹੁੰਦਾ, ਸਾਡੇ ਵਿੱਚ ਹਿੰਦੂ ਸਿੱਖ ਏਕਤਾ ਕਲੱਬ ਦੇ ਪੱਪੂ ਭਾਜੀ ਵੀ ਆਏ ਦੇ ਨੇ, ਨਿਰਮਲ ਪੱਪੂ ਜੀ ਆਪਣੀ ਟੀਮ ਦੇ ਨਾਲ। ਉਹਨਾਂ ਦਾ ਮੈਂ ਨਾਮ ਲੈਣਾ ਭੁੱਲ ਗਿਆ, ਸੌਰੀ। ਉਹ ਵੀ ਬੈਠੇ ਦੇ ਨੇ, ਸਾਡੇ ਵੱਡੇ ਭਰਾ ਨੇ, ਉਹ ਵੀ ਅੱਜ ਬੈਠੇ ਦੇ ਨੇ। ਹਾਂਜੀ, ਹਾਂਜੀ, ਅੰਕੁਸ਼ ਮਹਾਜਨ ਜੀ ਵੀ ਆਏ ਦੇ ਨੇ। ਔਰ ਇਹ ਸਭ ਤੋਂ ਪਹਿਲਾਂ 14 ਤੇ 15 ਦੇ ਵਿੱਚ ਛਿੰਝ ਮੇਲਾ ਔਰ 17 ਤੋਂ ਲੈ ਕੇ 21 ਅਪ੍ਰੈਲ ਤੱਕ ਇਹ ਇਬਾਦਤ ਪ੍ਰਭੂ ਦੀ, ਬਾਬਾ ਜੀ ਦੀ ਇਬਾਦਤ ਦੀ ਕਵਾਲੀਆਂ ਦਾ ਸੰਮੇਲਨ ਹੈ ਬਹੁਤ ਵੱਡਾ। ਔਰ ਪੂਰੇ ਪੰਜਾਬ ਦੇ ਜਿਹੜੇ ਗਣਮਾਨੇ ਮਸ਼ਹੂਰ ਗਾਇਕ ਨੇ ਜਾਂ ਕਵਾਲੀ ਗਾਇਕ ਨੇ, ਉਹਨਾਂ ਨੂੰ ਇਸ ਡੇਰੇ ਤੇ ਬਾਬਾ ਜੀ ਦੀ ਇਬਾਦਤ ਕਰਨ ਦਾ ਮੌਕਾ ਮਿਲਦਾ ਔਰ ਬੜੇ ਖੁਸ਼ ਨਸੀਬ ਹਾਂ ਅਸੀਂ ਵੀ ਔਰ ਉਹ ਗਾਇਕ ਵੀ ਜਿਹੜੇ ਇੱਥੇ ਆ ਕੇ ਬਾਬਾ ਜੀ ਦੀ ਇਬਾਦਤ 'ਚ ਗਾਉਂਦੇ ਨੇ। ਔਰ ਮੈਂ ਇੱਕ ਗੱਲ ਹੋਰ ਕਹਾਂ ਕਿ ਇਹ ਡੇਰਾ ਸਿਰਫ ਬਾਬਾ ਜੀ ਦਾ ਡੇਰਾ ਇਹ ਨਹੀਂ ਹੈ ਕਿ ਇੱਥੇ ਤੱਕ ਸੀਮਤ ਹੈਗਾ, ਕਿਉਂਕਿ ਇਹ ਲੋਕ ਸੇਵਾ ਇਸ ਤਰ੍ਹਾਂ ਦੀ ਕੀਤੀ, ਕਿਉਂਕਿ ਸਾਨੂੰ ਯਾਦ ਹੈ ਜਦੋਂ ਸਾਨੂੰ ਸਰਕਾਰ ਦੇ ਵਿੱਚ ਕੰਮ ਕਰਨ ਦਾ ਟਾਈਮ ਮਿਲਿਆ, ਸਾਡੀ ਸਾਰੀ ਟੀਮ ਇੱਥੇ ਬੈਠੀ ਦੀ ਹੈ, ਜਿੰਨਾ ਕੰਮ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਕੀਤਾ, ਪੈਰਲਲੀ ਬਾਬਾ ਬੂਟੀ ਸ਼ਾਹ ਜੀ ਨੇ ਕਰੋਨਾ ਦੇ ਟਾਈਮ ਲੋਕਾਂ ਦੀ ਸੇਵਾ ਦੀ ਸੇਵਾ ਚੁੱਕੀ ਇਹਨਾਂ ਨੇ। ਔਰ ਇਹਨਾਂ ਨੇ ਬੜੇ ਮਜਬੂਰ ਲੋਕਾਂ ਨੂੰ, ਜਿਹੜੇ ਇੱਥੇ ਮਜ਼ਦੂਰ ਫਸੇ ਦੇ ਸੀ, ਉਹ 50 ਦਿਨ ਦੇ ਵਿੱਚ ਇਹਨਾਂ ਨੇ ਇਸ ਡੇਰੇ ਤੋਂ ਟਨਾਂ ਦੇ ਹਿਸਾਬ ਨਾਲ ਰਾਸ਼ਨ ਬਣਾ ਕੇ ਖੁਦ ਆਪਣੀ ਗੱਡੀਆਂ ਦੇ ਵਿੱਚ ਇਹਨਾਂ ਦੇ ਜਿੰਨੇ ਵੀ ਸੇਵਾਦਾਰ ਹੈਗੇ ਨੇ ਇਸ ਡੇਰੇ ਦੇ, ਉਹਨਾਂ ਨੇ ਘਰ ਘਰ ਪਹੁੰਚਾਇਆ। ਔਰ ਉਹ ਟਾਈਮ ਇਹੋ ਜਿਹਾ ਸੀ ਕਿ ਜਦੋਂ ਲੋਕ ਇੱਕ ਦੂਸਰੇ ਦੀ ਪਰਛਾਈ ਨਹੀਂ ਲੈਂਦੇ ਸੀ। ਔਰ ਅਸੀਂ ਬਾਬਾ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਨਾ, ਉਦੋਂ ਇਹਨਾਂ ਨੇ ਇੱਕ ਲੋਕ ਸੇਵਾ ਕੀਤੀ ਔਰ ਜਨ ਸੇਵਾ ਕੀਤੀ। ਇਹੀ ਕਹਿੰਦੇ ਹੋਏ ਮੈਂ ਇੱਕ ਸਾਰਿਆਂ ਅੱਗੇ ਅਪੀਲ ਕਰਾਂਗੇ, ਆਪਣੀ ਮਾਵਾਂ ਅੱਗੇ, ਭੈਣਾਂ ਅੱਗੇ, ਭਰਾਵਾਂ ਅੱਗੇ, ਜਿਹੜੇ ਵੀ ਸਾਡੇ ਪ੍ਰੈਸ ਦੇ ਮਾਧਿਅਮ ਤੋਂ ਸਾਡੇ ਭਰਾ ਸਾਰੇ ਪ੍ਰੈਸ ਵਾਲੇ ਇੱਥੇ ਆਏ ਦੇ ਨੇ, ਕਿਉਂਕਿ ਤੁਹਾਡਾ ਵੀ ਬਹੁਤ thanks ਹੈ, ਕਿਉਂਕਿ ਜੋ ਵੀ ਕੁਝ ਚੰਗਾ ਕੰਮ ਹੁੰਦਾ, ਇਹ ਸਾਰਾ ਤੁਹਾਡੇ ਥਰੂ ਹੀ ਪੂਰੇ ਲੋਕਾਂ ਦੇ ਵਿੱਚ ਪਤਾ ਲੱਗਦਾ ਤੇ ਲੋਕਾਂ ਨੂੰ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਕੀ ਅੱਛਾ ਕੰਮ ਹੋ ਰਿਹਾ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਇਹ ਛਿੰਝ ਮੇਲੇ ਦੇ ਵਿੱਚ ਵੀ ਜ਼ਰੂਰ ਆਉਣ ਔਰ ਇਹ ਕਵਾਲੀਆਂ ਦਾ ਔਰ ਇਬਾਦਤ, ਬਾਬਾ ਜੀ ਦੀ ਇਬਾਦਤ ਦਾ ਜਿਹੜਾ ਸਮਾਂ ਹੋਏਗਾ, ਉਹਦੇ ਵਿੱਚ ਵੀ ਜ਼ਰੂਰ ਇਹਦੇ ਅੰਦਰ 17 ਤੋਂ ਲੈ ਕੇ 21 ਤਰੀਕ ਤੱਕ ਇੱਥੇ ਜ਼ਰੂਰ ਆਪਣੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਜ਼ਰੂਰ ਆਉਣ।
13 ਤਰੀਕ ਵਿਸਾਖੀ ਦਾ।
ਔਰ ਹਾਂਜੀ, 13 ਤਰੀਕ ਨੂੰ ਵਿਸਾਖੀ ਦਾ ਵੀ ਪ੍ਰੋਗਰਾਮ ਹੈਗਾ ਜੀ, ਇੱਥੇ ਬਹੁਤ ਵੱਡਾ ਵਿਸਾਖੀ ਦਾ ਪ੍ਰੋਗਰਾਮ ਆਉਂਦਾ।
ਸ਼ਹੀਦ ਪਰਿਵਾਰ ਜਿਹੜੇ।
ਹਾਂ, ਔਰ ਜਿਹੜੇ ਸ਼ਹੀਦ ਪਰਿਵਾਰ ਹੈਗੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ। ਔਰ ਪਹਿਲੀ ਗੱਲ ਹੈ ਕਿ 13 ਤਰੀਕ ਤੋਂ ਹੀ ਇੱਥੇ 13 ਤੋਂ ਲੈ ਕੇ 21 ਤਰੀਕ ਤੱਕ ਲਗਾਤਾਰ ਇੱਥੇ।
ਜੈ ਸ਼੍ਰੀ ਰਾਮ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ। 13 ਤੋਂ 21 ਤੱਕ ਬਾਬਾ ਜੀ ਦਾ ਭੰਡਾਰਾ ਮੇਲਾ ਚੱਲ ਰਿਹਾ, ਛਿੰਝ ਮੇਲਾ ਵਿੱਚ ਹੈ। ਸਾਰੇ ਸ਼ਹਿਰ ਵਾਸੀ ਆਉਣ ਔਰ ਮੇਲੇ ਦੀ ਰੌਣਕ ਵਧਾਉਣ। ਇਹ ਆਪ ਦਾ ਮੇਲਾ, ਆਪ ਦੇ ਸ਼ਹਿਰ ਦਾ ਮੇਲਾ। ਮੈਂ ਸਾਰਿਆਂ ਦਾ ਸੇਵਾਦਾਰ ਬਾਬਾ ਬੂਟੀ ਸ਼ਾਹ ਬੋਲ ਰਿਹਾ ਔਰ ਸਾਰੇ ਸ਼ਹਿਰ ਵਾਸੀ ਆਉਣ ਔਰ ਮੇਲੇ ਦੀ ਰੌਣਕ ਵਧਾਉਣ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।